ਜੇ ਆਹ ਮਹਾਨ ਸਿੱਖ ਯੋਧਾ ਨਾ ਹੁੰਦਾ ਤਾਂ ਸ਼ਾਇਦ ਦਰਬਾਰ ਸਾਹਿਬ ਅੰਮ੍ਰਿਤਸਰ ਜਾਣ ਲਈ ਵੀ ਸਾਨੂੰ ਵੀਜ਼ਾ ਲੈਣਾ ਪੈਂਦਾ। ਜਦੋਂ ਪਾਕਿਸਤਾਨ ਦੀਆਂ ਫੌਜਾਂ ਖੇਮਕਰਨ ਤੇ ਕਬਜ਼ਾ ਕਰ ਲੈਂਦੀਆਂ ਨੇ, ਦਿੱਲੀ ਤੋਂ ਆਰਮੀ ਚੀਫ ਦਾ ਫੋਨ ਆ ਜਾਂਦਾ ਹੈ ਕਿ ਛੱਡ ਦਿਓ, ਅੰਮ੍ਰਿਤਸਰ ਗਿਆ ਆਪਣੇ ਹੱਥੋਂ, ਕਿ ਹੁਣ ਦਿੱਲੀ ਬਚਾ ਲਓ, ਪਿੱਛੇ ਆ ਜਾਓ। ਤਾਂ ਉਦੋਂ ਇਹ ਸਿੱਖ ਯੋਧੇ ਨੇ ਇੱਕ ਚੀਜ਼ ਕਹੀ ਸੀ ਕਿ ਸਤਾਰਾਂ ਸਾਲ ਪਹਿਲਾਂ ਅਸੀਂ ਪੰਜਾ ਸਾਹਿਬ ਗਵਾ ਲਿਆ, ਅਸੀਂ ਨਨਕਾਣਾ ਸਾਹਿਬ ਗਵਾ ਲਿਆ, ਹੁਣ ਮੈਂ ਦਰਬਾਰ ਸਾਹਿਬ ਨਹੀਂ ਸਿੱਖਾਂ ਤੋਂ ਦੂਰ ਹੋਣ ਦਊਂਗਾ। ਉੱਨੀ ਸੌ ਪੈਂਹਠ ਦੀ ਜੰਗ ਦਾ ਕਮਾਂਡਰ, ਉੱਨੀ ਸੌ ਪੈਂਹਠ ਦੀ ਜੰਗ ਦਾ ਹੀਰੋ, ਸਿੱਖਾਂ ਦਾ ਹੀਰੋ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ, ਸਾਢੇ ਛੇ ਫੁੱਟ ਦਾ ਕੱਦ, ਜਦੋਂ ਦੁਸ਼ਮਣ ਵੀ ਐਂ ਦੇਖਦੇ ਸੀ ਨਾ, ਦੰਦਲਾਂ ਪੈ ਜਾਂਦੀਆਂ ਸੀ ਉਹਨਾਂ ਨੂੰ। ਮਰਦੇ ਦਮ ਤੱਕ ਜਿਹਦੇ ਸਿਰ 'ਚ ਇੱਕ ਸਟੀਲ ਦਾ ਟੁਕੜਾ ਪਿਆ ਰਿਹਾ, ਜਾਪਾਨ ਨੇ ਜਿਹਨੂੰ ਢਾਈ ਸਾਲ ਬੰਦੀ ਬਣਾਈ ਰੱਖਿਆ, ਜਿਹੜਾ ਇੱਕ ਜਮਾਂ ਡਿੱਗੇ ਹੋਏ ਹੌਸਲੇ ਸੀ ਜਦੋਂ ਫੌਜ ਦੇ, ਪਾਕਿਸਤਾਨ ਕੋਲ ਜਦੋਂ ਪੈਟਨ ਟੈਂਕ ਸੀਗੇ ਅਮਰੀਕਾ ਦੇ ਦਿੱਤੇ ਹੋਏ ਹਾਈ ਐਂਡ ਪੈਟਨ ਟੈਂਕ, ਕਿਵੇਂ ਆਪਦੇ ਫੌਜੀਆਂ 'ਚ ਇਹਨੇ ਹੌਸਲੇ ਭਰੇ, ਜਦੋਂ ਸੁਣੋਗੇ ਤੁਸੀਂ ਰੂਹ ਕੰਬ ਜਾਂਦੀ ਆ। ਪਾਕਿਸਤਾਨ ਦੇ ਰਾਸ਼ਟਰਪਤੀ ਜਨਰਲ ਆਯੂਬ ਖਾਨ ਦਾ ਬਿਆਨ ਆਉਂਦਾ ਹੈ, ਕਹਿੰਦੇ ਜੇ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਚੱਟਾਨ ਬਣ ਕੇ ਸਾਡੀਆਂ ਫੌਜਾਂ ਸਾਹਮਣੇ ਨਾ ਖੜਦੇ ਤਾਂ ਅਸੀਂ ਇਹ ਜੰਗ ਨਾ ਹਾਰਦੇ। ਸੋਚੋ, ਜਿਹੜਾ ਵੈਰੀ ਆ ਉਹ ਵੀ ਕ੍ਰੈਡਿਟ ਦਿੰਦਾ ਹੈ ਤੇ ਅਸੀਂ ਭੁੱਲੇ ਬੈਠੇ ਹਾਂ। ਹਿੰਦੁਸਤਾਨ ਵੀ ਭੁੱਲ ਗਿਆ ਉਹਨਾਂ ਨੂੰ ਇੱਕ ਤਰੀਕੇ ਨਾਲ, ਪੰਜਾਬੀ ਵੀ ਭੁੱਲ ਗਏ, ਸਭ ਤੋਂ ਵੱਡੀ ਗੱਲ ਆ ਸਿੱਖ ਵੀ ਭੁੱਲ ਗਏ। ਜਿਹੜੇ ਕਿਸਾਨ ਸੀਗੇ ਉਹ ਵੀ ਜੰਗ 'ਚ ਹਿੱਸਾ ਲੈ ਰਹੇ ਸੀ, ਲੰਗਰ ਲੈ ਕੇ ਆਉਂਦੇ ਨੇ ਫੌਜੀਆਂ ਵਾਸਤੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹਨਾਂ ਨੂੰ ਤਾਂ ਬਹੁਤ ਮੈਡਲ ਦਿੱਤੇ ਹੋਣਗੇ, ਬਹੁਤ ਸ਼ਾਬਾਸ਼ ਮਿਲੀ ਹੋਊਗੀ, ਪਰ ਹੋਇਆ ਥੋੜ੍ਹਾ ਉਲਟ ਸੀ। ਇਹਨਾਂ ਨੂੰ ਇਹਨਾਂ ਨੇ ਇੱਕ ਬੰਦੂਕ ਆਪਦੇ ਹੱਥ 'ਚ ਲਈ, ਇੱਕ ਆਪਣੀ ਬੇਟੀ ਦੇ ਹੱਥ 'ਚ ਦਿੱਤੀ। ਇਹਦੇ ਵਾਸਤੇ ਆਪਾਂ ਨੂੰ ਸਾਰੀ ਕਹਾਣੀ ਜਾਣਨੀ ਪਊਗੀ। ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਸੰਗਰੂਰ ਬਡਰੁੱਖਾਂ ਪਿੰਡ ਦੇ ਸੀਗੇ। ਬਡਰੁੱਖਾਂ ਜਿਹਨੂੰ ਮਹਾਰਾਜਾ ਰਣਜੀਤ ਸਿੰਘ ਦੇ ਆਪਾਂ ਨਾਨਕੇ ਵੀ ਕਹਿ ਦਿੰਦੇ ਹਾਂ। ਸਾਢੇ ਛੇ ਫੁੱਟ ਦਾ ਕੱਦ, ਜਦੋਂ ਦੁਸ਼ਮਣ ਵੀ ਐਂ ਦੇਖਦੇ ਸੀ ਨਾ, ਦੰਦਲਾਂ ਪੈ ਜਾਂਦੀਆਂ ਸੀ ਉਹਨਾਂ ਨੂੰ, ਐਡੇ ਉੱਚੇ ਲੰਮੇ ਸੋਹਣੇ ਸੁਨੱਖੇ। ਔਰ ਬਹਾਦਰੀ ਦਾ ਤਾਂ ਕਿਆ ਹੀ ਕਹਿਣਾ, ਉਹ ਆਪਾਂ ਅੱਗੇ ਦੱਸਦੇ ਹਾਂ। ਉੱਨੀ ਸੌ ਪੈਂਹਠ ਦੀ ਜੰਗ, ਹੁਣ ਜੰਗ ਹੋਈ ਕਿਵੇਂ, ਪਹਿਲਾਂ ਥੋੜ੍ਹਾ ਇਹ ਸਮਝਣਾ ਜ਼ਰੂਰੀ ਆ। ਉੱਨੀ ਸੌ ਬਾਹਠ 'ਚ ਭਾਰਤ ਦੀ ਚੀਨ ਹੱਥੋਂ ਬਹੁਤ ਬੁਰੀ ਹਾਰ ਹੁੰਦੀ ਆ। ਆਰਮੀ ਦੇ ਹੌਸਲੇ ਵੀ ਪਸਤ ਹੋਏ ਹੁੰਦੇ ਨੇ, ਸਾਡੇ ਕੋਲ ਇੰਨੇ ਹਥਿਆਰ ਵੀ ਨਹੀਂ ਹੁੰਦੇ। ਉੱਨੀ ਸੌ ਚੌਂਹਠ 'ਚ ਜਵਾਹਰ ਲਾਲ ਨਹਿਰੂ ਦੀ ਡੈਥ ਹੋ ਜਾਂਦੀ ਆ। ਇੱਕ ਨੁਕਸਾਨ, ਉਸ ਦੇ ਉੱਪਰ ਇੱਕ ਹੋਰ ਨੁਕਸਾਨ। ਤਾਂ ਪਾਕਿਸਤਾਨ ਨੂੰ ਲੱਗਦਾ ਹੈ ਕਿ ਹੁਣ ਹਿੰਦੁਸਤਾਨ 'ਤੇ ਹਮਲਾ ਕਰਨ ਦਾ ਸਭ ਤੋਂ ਸਹੀ ਟਾਈਮ ਆ। ਇਸ ਟਾਈਮ ਭਾਰਤ ਡਿੱਗਿਆ ਹੋਇਆ ਹੈ ਤੇ ਡਿੱਗੇ ਹੋਏ ਦੇ ਉੱਤੇ ਇਸ ਤਰੀਕੇ ਨਾਲ ਹਮਲਾ ਕਰੋ ਕਿ ਕਸ਼ਮੀਰ ਸਾਡਾ ਹੋ ਜਾਏ। ਜ਼ਿਆਦਾਤਰ ਫੌਜ ਜਿਹੜੀ ਆ ਭਾਰਤ ਦੀ ਉਹ ਚਾਈਨਾ ਦੇ ਬਾਰਡਰ 'ਤੇ ਲੱਗੀ ਹੁੰਦੀ ਆ। ਪਾਕਿਸਤਾਨ ਕੀ ਕਰਦਾ ਹੈ, ਕਸ਼ਮੀਰ 'ਤੇ ਸਿੱਧਾ ਹਮਲਾ ਨਹੀਂ ਕਰਦਾ, ਕਸ਼ਮੀਰ ਤੋਂ ਕਾਫੀ ਦੂਰ ਗੁਜਰਾਤ ਦੇ ਕੱਛ ਇਲਾਕੇ 'ਚ ਘੁਸਪੈਠ ਕਰਦਾ ਹੈ।
ਜਿਹਦਾ ਨਤੀਜਾ ਕੀ ਹੁੰਦਾ ਹੈ ਕਿ ਭਾਰਤ ਉੱਥੇ ਇੱਕ ਟੇਬਲ ਤੇ ਆ ਜਾਂਦਾ ਹੈ, ਇੱਕ ਸਮਝੌਤੇ ਤੇ ਆ ਜਾਂਦਾ ਹੈ। ਤਾਂ ਉੱਥੋਂ ਉਹਨਾਂ ਦੇ ਹੌਸਲੇ ਹੋਰ ਜ਼ਿਆਦਾ ਉਹ ਹੋ ਜਾਂਦੇ ਨੇ ਕਿ ਹਾਂ, ਭਾਰਤ ਤਾਂ ਜੰਗ ਹੀ ਨਹੀਂ ਲੜ ਸਕਦਾ, ਇਹ ਤਾਂ ਅਸੀਂ ਟੇਬਲ ਤੇ ਲਿਆਂਦਾ, ਹੁਣ ਅਸੀਂ ਕਰਾਂਗੇ ਕਸ਼ਮੀਰ ਤੇ ਹਮਲਾ। ਪੰਜ ਅਗਸਤ ਉੱਨੀ ਸੌ ਪੈਂਹਠ ਨੂੰ ਤੀਹ ਤੋਂ ਚਾਲੀ ਹਜ਼ਾਰ ਬੰਦੇ ਚ ਆਮ ਲੋਕਾਂ ਦੀ ਡਰੈਸ 'ਚ ਐਲ ਓ ਸੀ ਕ੍ਰਾਸ ਕਰਾਉਣ ਦਾ, ਭਾਰਤ 'ਚ ਐਂਟਰ ਕਰਾ ਦਿੰਦਾ। ਪਲਾਨ ਉਹਨਾਂ ਦਾ ਕੀ ਸੀ ਕਿ ਅਸੀਂ ਆਪਦੇ ਬੰਦੇ ਜਿਹੜੇ ਉੱਥੋਂ ਦੇ ਕਸ਼ਮੀਰੀ ਨੇ, ਕਿ ਉਹ ਕਸ਼ਮੀਰੀਆਂ ਨੂੰ ਅਸੀਂ ਭੜਕਾਵਾਂਗੇ, ਹਿੰਦੁਸਤਾਨ ਦੇ ਉਲਟ ਕਰਾ ਦਾਂਗੇ, ਠੀਕ ਆ, ਤੇ ਅਸੀਂ ਕਰ ਲਾਂਗੇ ਕਸ਼ਮੀਰ ਤੇ ਕਬਜ਼ਾ। ਉੱਥੇ ਪੁਲਾਂ ਤੇ ਬੰਬ ਫੋੜਾਂਗੇ, ਕਸ਼ਮੀਰ ਦਾ ਲਿੰਕ ਇੰਡੀਆ ਨਾਲੋਂ ਤੋੜ ਦਾਂਗੇ, ਕਸ਼ਮੀਰ ਆ ਜਾਊਗਾ ਸਾਡੇ ਕਬਜ਼ੇ 'ਚ। ਤੀਹ ਤੋਂ ਚਾਲੀ ਹਜ਼ਾਰ ਬੰਦਾ, ਅੱਤਵਾਦੀ ਸੰਗਠਨ ਤੇ ਉਹਨਾਂ ਦੀ ਫੌਜ ਆਮ ਲੋਕਾਂ ਦੀ ਡਰੈਸ ਪਾ ਕੇ ਇੰਡੀਆ 'ਚ ਐਂਟਰ ਹੋ ਜਾਂਦੀ ਆ। ਹੁੰਦਾ ਇਹਦੇ ਉਲਟਾ, ਉੱਥੋਂ ਦੇ ਜਿਹੜੇ ਕਸ਼ਮੀਰੀ ਹੁੰਦੇ ਨੇ ਉਹ ਉਹਨਾਂ ਦੀ ਮਦਦ ਨਹੀਂ ਕਰਦੇ, ਉਹ ਦੱਸ ਦਿੰਦੇ ਨੇ ਇੰਡੀਅਨ ਆਰਮੀ ਨੂੰ। ਇੰਡੀਅਨ ਆਰਮੀ ਵਾਲੇ ਉੱਥੋਂ ਬੁਰੀ ਤਰ੍ਹਾਂ ਖਦੇੜਦੇ ਨੇ ਫਿਰ ਉਹਨਾਂ ਨੂੰ। ਪਾਕਿਸਤਾਨ ਇੱਥੋਂ ਫਿਰ ਬੌਂਦਲ ਜਾਂਦਾ, ਮਿਸ਼ਨ ਉਹਨਾਂ ਦਾ ਜਿਬਰਾਲਟਰ ਫੇਲ ਹੋ ਗਿਆ। ਤਾਂ ਪਾਕਿਸਤਾਨ ਦਾ ਦੂਜਾ ਪਲਾਨ ਇੱਕ ਸਤੰਬਰ ਨੂੰ ਸਿੱਧਾ ਬੰਬ ਨਾਲ ਹਮਲਾ ਹੁੰਦਾ ਹੈ ਛੰਭ ਦੇ ਇਲਾਕੇ 'ਚ, ਉਹਨੂੰ ਨਾਮ ਦਿੱਤਾ ਜਾਂਦਾ ਆਪਰੇਸ਼ਨ ਗ੍ਰੈਂਡ ਸਲੈਮ। ਤਾਂ ਉਦੋਂ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਕੀ ਰਾਏ ਦਿੰਦੇ ਨੇ, ਜਿਹੜੇ ਉਦੋਂ ਦੇ ਆਰਮੀ ਚੀਫ ਸੀਗੇ ਜਨਰਲ ਚੌਧਰੀ, ਉਹਨਾਂ ਨੂੰ ਵੀ ਇਹਨਾਂ ਨੂੰ ਪਾਕਿਸਤਾਨ ਨੂੰ ਕਿਵੇਂ ਸੱਟ ਸਕਦੇ ਹਾਂ ਆਪਾਂ? ਕਹਿੰਦੇ ਮੈਨੂੰ ਪਰਮਿਸ਼ਨ ਦਿਓ, ਮੈਂ ਇੰਟਰਨੈਸ਼ਨਲ ਬਾਰਡਰ ਕ੍ਰਾਸ ਕਰਦਾ, ਸਿੱਧਾ ਲਾਹੌਰ ਤੇ ਹਮਲਾ ਕਰਦਾ। ਤਾਂ ਜਨਰਲ ਚੌਧਰੀ ਵੀ ਇੱਕ ਤਰੀਕੇ ਨਾਲ ਹਿੱਲ ਗਏ ਵੀ ਲਾਹੌਰ ਤੇ ਆਪਣੇ ਕਿਵੇਂ ਹਮਲਾ ਕਰਾਂਗੇ। ਉਹ ਕਹਿੰਦੇ ਵੀ ਠੀਕ ਆ, ਉਹਨਾਂ ਦੀ ਫੋਨ ਤੇ ਗੱਲ ਹੋ ਰਹੀ ਸੀ। ਹਰਬਖਸ਼ ਸਿੰਘ ਕਹਿੰਦੇ ਵੀ ਜੇ ਤੁਹਾਡੇ 'ਚ ਨਹੀਂ ਹੈਗਾ ਦਮ ਇਹ ਡਿਸੀਜਨ ਲੈਣ ਦਾ, ਮੇਰੀ ਪ੍ਰਧਾਨ ਮੰਤਰੀ ਨਾਲ ਗੱਲ ਕਰਾਓ, ਵੀ ਮੈਂ ਗੱਲ ਕਰੂੰਗਾ। ਫਿਰ ਪ੍ਰਧਾਨ ਮੰਤਰੀ ਨਾਲ ਗੱਲ ਹੁੰਦੀ ਆ। ਪ੍ਰਧਾਨ ਮੰਤਰੀ ਉਦੋਂ ਸੀਗੇ ਲਾਲ ਬਹਾਦਰ ਸ਼ਾਸਤਰੀ, ਬਹੁਤ ਇਮਾਨਦਾਰ ਤੇ ਬਹੁਤ ਸਾਊ ਇਨਸਾਨ। ਜਨਰਲ ਹਰਬਖਸ਼ ਸਿੰਘ ਦੀ ਉਹ ਗੱਲ ਮੰਨ ਲੈਂਦੇ ਨੇ। ਤਿੰਨ ਤਰੀਕ ਨੂੰ ਪਰਮਿਸ਼ਨ ਮਿਲ ਜਾਂਦੀ ਆ ਵੀ ਲਾਹੌਰ ਤੇ ਹਮਲਾ ਕਰੋ, ਪਾਕਿਸਤਾਨ 'ਚ ਐਂਟਰ ਫੌਜ ਕਰੂਗੀ ਇੰਡੀਆ ਦੀ ਤੇ ਲਾਹੌਰ ਤੇ ਕਬਜ਼ਾ ਕਰੂਗੀ। ਤੇ ਜਦੋਂ ਅਸੀਂ ਸਿੱਧਾ ਲਾਹੌਰ 'ਚ ਵੜ ਗਏ, ਪਾਕਿਸਤਾਨ ਨੇ ਸੋਚਿਆ ਹੀ ਨਹੀਂ ਹੋਣਾ, ਇਹ ਪਲੈਨਿੰਗ ਸੀਗੀ ਇਹਨਾਂ ਦੀ। ਤਾਂ ਛੇ ਤਰੀਕ ਨੂੰ ਹੱਲਾ ਬੋਲ ਦਿੱਤਾ ਜਾਂਦਾ ਪਾਕਿਸਤਾਨ ਤੇ। ਪਾਕਿਸਤਾਨ ਨੂੰ ਅਮਰੀਕਾ ਨੇ ਦਿੱਤੇ ਹੋਏ ਸੀ ਪੈਟਨ ਟੈਂਕ, ਜਿਹੜੇ ਕਿ ਬਹੁਤ ਜ਼ਿਆਦਾ ਐਡਵਾਂਸ ਟੈਂਕ ਸੀਗੇ। ਆਪਣੇ ਕੋਲ ਸੀਗੇ ਉਦੋਂ ਵਰਲਡ ਵਾਰ ਟਾਈਮ ਦੇ ਪੁਰਾਣੇ ਸੈਂਚੂਰੀਅਨ ਤੇ ਸ਼ਰਮਨ ਟੈਂਕ। ਜਹਾਜ਼ ਵੀ ਉਹਨਾਂ ਦੇ ਜ਼ਿਆਦਾ ਫਾਸਟ, ਆਪਣੇ ਨਾਲੋਂ ਜ਼ਿਆਦਾ ਐਡਵਾਂਸ, ਆਪਣੇ ਵਾਲੇ ਥੋੜ੍ਹੇ ਸਲੋ ਜਹਾਜ਼। ਫੌਜ ਦੀ ਵੀ ਗਿਣਤੀ ਜੇ ਲਾ ਕੇ ਦੇਖੀਏ, ਆਪਣੇ ਅੱਡ ਅੱਡ ਬਾਰਡਰਾਂ ਤੇ ਫੌਜ ਡਿਵਾਈਡ ਹੋਈ ਵੀ, ਫੌਜ ਵੀ ਉਹਨਾਂ ਕੋਲ ਇਸ ਹਿਸਾਬ ਨਾਲ ਜ਼ਿਆਦਾ। ਹੱਲਾ ਬੋਲ ਦਿੱਤਾ ਜਾਂਦਾ ਹੈ ਛੇ ਸਤੰਬਰ ਨੂੰ ਲਾਹੌਰ ਤੇ। ਤੇਰਾਂ ਚੌਦਾਂ ਘੰਟੇ ਲੜਾਈ ਹੁੰਦੀ ਆ। ਸੱਤ ਤਰੀਕ ਨੂੰ ਕੀ ਹੁੰਦਾ ਕਿ ਛੇ ਪਲਟਨਾਂ ਹੁੰਦੀਆਂ ਇੰਡੀਆ ਦੀਆਂ ਜਿਹੜੀਆਂ ਅਟੈਕ ਕਰਦੀਆਂ ਨੇ। ਹੁਣ ਉਹਨਾਂ ਦੇ ਪੈਟਨ ਟੈਂਕ ਪੈਟਨ ਟੈਂਕ ਇਹੋ ਜਿਹੇ ਹੁੰਦੇ ਸੀ, ਕਹਿੰਦੇ ਜਿੱਧਰ ਨੂੰ ਮੂੰਹ ਹੋ ਜਾਂਦਾ ਸੀ ਉਹ ਟੈਂਕਾਂ ਦਾ, ਉੱਧਰੋਂ ਫਿਰ ਮੋੜਿਆ ਨਹੀਂ ਸੀ ਜਾਂਦਾ। ਉੱਥੋਂ ਕੀ ਹੁੰਦਾ, ਕਹਿੰਦੇ ਅਗਲੇ ਦਿਨ ਇੰਡੀਆ ਦੀਆਂ ਛੇ ਪਲਟਨਾਂ ਚੋਂ ਢਾਈ ਪਲਟਨਾਂ ਫਰਾਰ ਹੋ ਜਾਂਦੀਆਂ, ਤਿੱਤਰ ਬਿੱਤਰ ਹੋ ਜਾਂਦੀਆਂ, ਉਹਨਾਂ ਦੇ ਪੈਟਨ ਟੈਂਕ ਤੋਂ ਡਰਦੀਆਂ। ਉਦੋਂ ਬਚੇ ਹੋਏ ਜਿਹੜੇ ਫੌਜੀ ਜਵਾਨ, ਉਹਨਾਂ ਦੇ ਹੌਸਲੇ ਡਾਊਨ ਹੋ ਜਾਂਦੇ ਨੇ।
ਤਾਂ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਫੇਰ ਦੁਬਾਰਾ ਤੋਂ ਫਾਰਮੇਸ਼ਨ ਖੜ੍ਹੀ ਕਰਦੇ ਆ, ਫਿਰ ਦੁਬਾਰਾ ਤੋਂ ਉਹਨਾਂ 'ਚ ਜੋਸ਼ ਭਰਦੇ ਨੇ। ਉਸ ਦਿਨ ਫਿਰ ਜੰਗ ਹੁੰਦੀ ਆ। ਜਿਹੜੇ ਕਿਸਾਨ ਸੀਗੇ ਉਹ ਵੀ ਜੰਗ 'ਚ ਹਿੱਸਾ ਲੈ ਰਹੇ ਸੀ। ਕਿਸਾਨ ਜੈ ਜਵਾਨ ਜੈ ਕਿਸਾਨ ਆਪਾਂ ਕਹਿੰਦੇ ਆ ਨਾ, ਉਦੋਂ ਇਕੱਠੇ ਹੋ ਜਾਂਦੇ ਨੇ। ਦਰਖਤਾਂ ਦੇ ਉੱਪਰ ਉਹਨਾਂ ਨੇ ਕਿਸਾਨਾਂ ਨੇ ਮਛਾਣਾਂ ਬਣਾਈਆਂ ਹੁੰਦੀਆਂ ਨੇ, ਦੂਰੋਂ ਦੱਸ ਦਿੰਦੇ ਨੇ ਫਿਰ ਫੌਜੀਆਂ ਨੂੰ ਵੀ ਪਾਕਿਸਤਾਨ ਦੇ ਟੈਂਕ ਆ ਰਹੇ ਨੇ। ਲੰਗਰ ਲੈ ਕੇ ਆਉਂਦੇ ਨੇ ਫੌਜੀਆਂ ਵਾਸਤੇ। ਬਹੁਤ ਟੈਂਕ ਧਰਾਸ਼ਾਹੀ ਕਰਤੇ ਪਾਕਿਸਤਾਨ ਦੇ ਆਪਣੇ ਵਾਲਿਆਂ ਨੇ। ਹੁਣ ਜਿਹੜੇ ਇਹ ਪੈਟਨ ਟੈਂਕ ਸੀਗੇ, ਇਹਨਾਂ 'ਚ ਇੱਕ ਫੈਸਿਲਿਟੀ ਸੀ ਵੀ ਇਹਨਾਂ 'ਚ ਇਨਫਰਾਰੈਡ ਟੈਕਨੋਲੋਜੀ ਸੀਗੀ, ਜਿਹੜੀ ਉਦੋਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਐਡਵਾਂਸ ਸੀਗੀ, ਜਿਹੜੀ ਆਪਣੇ ਵਾਲੇ ਟੈਂਕਾਂ 'ਚ ਨਹੀਂ ਸੀਗੀ। ਇਹ ਰਾਤ ਨੂੰ ਹਨੇਰੇ 'ਚ ਕਿੱਧਰ ਨੂੰ ਵੀ ਜਾ ਸਕਦੇ ਸੀਗੇ, ਆਪਣੇ ਵਾਲੇ ਨਹੀਂ ਜਾ ਸਕਦੇ ਸੀ। ਪਾਕਿਸਤਾਨ ਦੇ ਟੈਂਕ ਅਗਲੇ ਦਿਨ ਆਪਣੇ ਏਰੀਏ 'ਚ ਐਂਟਰ ਕਰ ਜਾਂਦੇ ਨੇ, ਖੇਮਕਰਨ ਤੱਕ ਪਾਕਿਸਤਾਨ ਦੀ ਫੌਜ ਆ ਜਾਂਦੀ ਆ। ਉਹਨਾਂ ਦਾ ਪਲਾਨ ਕੀ ਸੀਗਾ? ਉਹਨਾਂ ਦਾ ਪਲਾਨ ਬਹੁਤ ਸੋਲਿਡ ਸੀਗਾ। ਪਾਕਿਸਤਾਨ ਕਹਿੰਦੇ ਇਸ ਜੰਗ 'ਚ ਇੰਨਾ ਕੁ ਜ਼ਿਆਦਾ ਕੌਨਫੀਡੈਂਟ ਹੋ ਗਿਆ ਸੀਗਾ, ਉਹਨਾਂ ਦਾ ਰਾਸ਼ਟਰਪਤੀ ਸੀਗਾ ਜਨਰਲ ਅਯੂਬ ਖਾਨ, ਉਹ ਕਹਿੰਦਾ ਸੀ ਮੈਂ ਟਹਿਲਦਾ ਹੋਇਆ ਸਵੇਰੇ ਲਾਹੌਰ ਤੋਂ ਨਿਕਲੂੰਗਾ, ਲੰਚ ਕਰੂੰਗਾ ਮੈਂ ਅੰਮ੍ਰਿਤਸਰ ਤੇ ਜਾ ਕੇ ਦਿੱਲੀ ਦੀ ਜਾਮਾ ਮਸਜਿਦ 'ਚ ਸ਼ਾਮ ਨੂੰ ਨਮਾਜ਼ ਪੜ੍ਹੂੰਗਾ। ਪਾਕਿਸਤਾਨ ਦਾ ਇਹ ਪਲਾਨ ਸੀਗਾ ਕਿ ਅੰਮ੍ਰਿਤਸਰ ਨੂੰ ਕਬਜ਼ੇ 'ਚ ਕਰਨ ਤੋਂ ਬਾਅਦ ਅੰਬਾਲਾ ਹੁੰਦੇ ਹੋਏ ਅਸੀਂ ਸਿੱਧਾ ਦਿੱਲੀ 'ਤੇ ਹਮਲਾ ਬੋਲਾਂਗੇ। ਲਾਲ ਬਹਾਦਰ ਸ਼ਾਸਤਰੀ ਦਾ ਮੁੰਡਾ ਇੱਕ ਇੰਟਰਵਿਊ 'ਚ ਦੱਸਦਾ ਹੈ ਕਿ ਕਿਵੇਂ ਅਸੀਂ ਜਾ ਕੇ ਰਾਤਾਂ ਰਾਸ਼ਟਰਪਤੀ ਭਵਨ 'ਚ ਕੱਟਦੇ ਹੁੰਦੇ ਸੀ। ਇਹ ਪਲੈਨਿੰਗ ਦੀ ਖਬਰ ਜਦੋਂ ਦਿੱਲੀ ਪਹੁੰਚੀ, ਨੌ ਤਰੀਕ ਨੂੰ ਆਰਮੀ ਦੇ ਸਭ ਤੋਂ ਵੱਡੇ ਅਫਸਰ ਆਰਮੀ ਚੀਫ ਜਨਰਲ ਚੌਧਰੀ ਦਾ ਫੋਨ ਆਉਂਦਾ ਹੈ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੂੰ, ਆਪਦੀਆਂ ਫੌਜਾਂ ਨੂੰ ਪਿੱਛੇ ਲਿਆਓ, ਬਿਆਸ ਤੇ ਲਿਆਓ, ਸੈਕਿੰਡ ਡਿਫੈਂਸ ਲਾਈਨ ਬਣਾਓ, ਅੰਮ੍ਰਿਤਸਰ ਤਾਂ ਆਪਣੇ ਹੱਥੋਂ ਗਿਆ, ਹੁਣ ਦਿੱਲੀ ਬਚਾ ਲਓ। ਜਨਰਲ ਹਰਬਖਸ਼ ਸਿੰਘ ਕਹਿੰਦੇ ਆਪਦੀ ਕਿਤਾਬ 'ਚੋਂ ਲਿਖਦੇ ਨੇ ਵੀ ਮੈਂ ਹੱਕਾ ਬੱਕਾ ਰਹਿ ਗਿਆ ਉਹਨਾਂ ਦੀ ਇਹ ਗੱਲ ਸੁਣ ਕੇ। ਉਹ ਕਹਿੰਦੇ ਨੇ ਕਿ ਮੈਂ ਇਹ ਆਰਡਰ ਤੁਹਾਡਾ ਨਹੀਂ ਮੰਨ ਸਕਦਾ, ਮੈਨੂੰ ਲਿਖਤੀ ਰੂਪ 'ਚ ਦੇ ਦਿਓ। ਫੋਨ 'ਤੇ ਉਹਨਾਂ ਦੀ ਬਹਿਸਬਾਜ਼ੀ ਵੀ ਹੁੰਦੀ ਹੈ। ਉਸੇ ਰਾਤ ਫਿਰ ਜਨਰਲ ਚੌਧਰੀ ਅੰਬਾਲਾ ਆਉਂਦੇ ਨੇ, ਤਾਂ ਅੰਬਾਲਾ ਕਹਿੰਦੇ ਇਹਨਾਂ ਦੀ ਬਹੁਤ ਜ਼ਿਆਦਾ ਬਹਿਸਬਾਜ਼ੀ ਹੁੰਦੀ ਆ। ਉੱਥੇ ਉਹਨਾਂ ਨੇ ਫੈਸਲਾ ਮੰਨਣ ਤੋਂ ਮਨਾ ਕਰਤਾ, ਕਹਿੰਦੇ ਮੈਂ ਨਹੀਂ ਆਪਦੀਆਂ ਫੌਜਾਂ ਪਿੱਛੇ ਲਿਆਉਂਦਾ। ਇੰਨਾ ਵੱਡਾ ਰਿਸਕ ਦੇਖੋ, ਇੱਕ ਆਰਮੀ ਦਾ ਚੀਫ, ਆਰਮੀ ਦਾ ਸਭ ਤੋਂ ਵੱਡਾ ਅਫਸਰ ਕਹਿ ਰਿਹਾ ਕਿ ਫੌਜਾਂ ਪਿੱਛੇ ਲਿਆਓ, ਤੇ ਇਹ ਕਹਿੰਦੇ ਮੈਂ ਨਹੀਂ ਲੈ ਕੇ ਆਉਣੀਆਂ। ਉਹਨਾਂ ਨੇ ਜਿਹੜੀ ਉੱਥੇ ਗੱਲ ਕਹੀ ਨਾ, ਉੱਥੋਂ ਆਪਾਂ ਉਹਨਾਂ ਦੀ ਭਾਵਨਾ ਸਮਝ ਸਕਦੇ ਹਾਂ। ਉਹ ਕਹਿੰਦੇ ਸਤਾਰਾਂ ਸਾਲ ਪਹਿਲਾਂ ਅਸੀਂ ਪੰਜਾ ਸਾਹਿਬ, ਅਸੀਂ ਨਨਕਾਣਾ ਸਾਹਿਬ ਗਵਾ ਲਿਆ, ਹੁਣ ਮੈਂ ਸਿੱਖਾਂ ਦੇ ਹੱਥੋਂ ਦਰਬਾਰ ਸਾਹਿਬ ਨਹੀਂ ਜਾਣ ਦਿੰਦਾ। ਆਰਮੀ ਚੀਫ ਨੂੰ ਸਿੱਧਾ ਮੂੰਹ ਤੇ ਜਵਾਬ ਦਿੱਤਾ, ਜੰਗ ਦੇ ਮੈਦਾਨ 'ਚ ਮੈਂ ਆਪ ਜਾਊਂਗਾ, ਮੈਂ ਦੇਖੂੰਗਾ ਸਥਿਤੀ, ਫਿਰ ਮੈਂ ਫੈਸਲਾ ਲਊਂਗਾ। ਉਹਨਾਂ ਦੇ ਨਾਲ ਕੌਣ ਸੀ? ਉਹਨਾਂ ਦੇ ਏ ਡੀ ਸੀ ਸੀਗੇ ਕੈਪਟਨ ਅਮਰਿੰਦਰ ਸਿੰਘ, ਜਿਹੜੇ ਮੁੱਖ ਮੰਤਰੀ ਵੀ ਰਹੇ ਨੇ। ਉੱਥੇ ਉਹ ਐਸਾ ਜੋਸ਼ ਭਰਦੇ ਨੇ ਆਪਦੀ ਫੌਜ 'ਚ ਕਿ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈਂਦੀ ਆ।
ਪਾਕਿਸਤਾਨ ਦੇ ਇੰਨੇ ਟੈਂਕ ਇਹਨਾਂ ਨੇ ਤਬਾਹ ਕੀਤੇ, ਇੰਨੇ ਟੈਂਕ ਫੜੇ ਕਿ ਥੱਕ ਕੇ ਪਾਕਿਸਤਾਨ ਨੂੰ ਸੀਜ਼ ਫਾਇਰ ਦਾ ਐਲਾਨ ਕਰਨਾ ਪਿਆ। ਸੀਜ਼ ਫਾਇਰ ਮਤਲਬ ਯੁੱਧਬੰਦੀ, ਵੀ ਅਸੀਂ ਅਸੀਂ ਯੁੱਧ ਖਤਮ ਕਰਨਾ ਚਾਹੁੰਦੇ ਹਾਂ। ਪੈਂਹਠ ਦੀ ਜੰਗ ਹਾਰਨ ਤੋਂ ਬਾਅਦ ਪਾਕਿਸਤਾਨ ਦੇ ਰਾਸ਼ਟਰਪਤੀ ਜਨਰਲ ਆਯੂਬ ਖਾਨ ਦਾ ਬਿਆਨ ਆਉਂਦਾ ਹੈ। ਕਹਿੰਦੇ ਜੇ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਚੱਟਾਨ ਬਣ ਕੇ ਸਾਡੀਆਂ ਫੌਜਾਂ ਸਾਹਮਣੇ ਨਾ ਖੜਦੇ ਤਾਂ ਅਸੀਂ ਇਹ ਜੰਗ ਨਾ ਹਾਰਦੇ। ਸੋਚੋ, ਜਿਹੜਾ ਵੈਰੀ ਆ ਉਹ ਵੀ ਕ੍ਰੈਡਿਟ ਦਿੰਦਾ ਹੈ ਤੇ ਅਸੀਂ ਭੁੱਲੇ ਬੈਠੇ ਹਾਂ। ਹਿੰਦੁਸਤਾਨ ਵੀ ਭੁੱਲ ਗਿਆ ਉਹਨਾਂ ਨੂੰ ਇੱਕ ਤਰੀਕੇ ਨਾਲ, ਪੰਜਾਬੀ ਵੀ ਭੁੱਲ ਗਏ, ਸਭ ਤੋਂ ਵੱਡੀ ਗੱਲ ਆ ਸਿੱਖ ਵੀ ਭੁੱਲ ਗਏ। ਪਤਾ ਹੀ ਨਹੀਂ ਹੋਣਾ ਇਹ ਚੀਜ਼, ਸਾਨੂੰ ਪਤਾ ਹੋਣਾ ਚਾਹੀਦਾ। ਜਿਨ੍ਹਾਂ ਨੇ ਆਪਦੀ ਜਾਨ ਤੇ ਖੇਡ ਕੇ ਐਡੇ ਵੱਡੇ ਵੱਡੇ ਫੈਸਲੇ ਲੈ ਕੇ ਸਾਡੀ ਕੌਮ ਨੂੰ ਇੱਕ ਰਾਹ ਦਿਖਾਇਆ। ਹਾਲਾਂਕਿ ਪਾਕਿਸਤਾਨ ਇਹ ਕਹਿੰਦਾ ਹੈ ਕਿ ਅਸੀਂ ਇਹ ਜੰਗ ਜਿੱਤੇ, ਇੰਡੀਆ ਇਹ ਕਹਿੰਦਾ ਹੈ ਕਿ ਅਸੀਂ ਇਹ ਜੰਗ ਜਿੱਤੇ। ਜਦੋਂ ਜੰਗ ਖਤਮ ਹੋਈ ਆ, ਜੇ ਉਦੋਂ ਦੇ ਹਾਲਾਤ ਦੇਖੀਏ ਆਪਾਂ, ਤਾਂ ਇੰਡੀਆ ਬੈਟਰ ਸਿਚੁਏਸ਼ਨ 'ਚ ਸੀਗਾ, ਇੰਡੀਆ ਜ਼ਿਆਦਾ ਵਧੀਆ ਹਾਲਾਤਾਂ 'ਚ ਸੀਗਾ ਪਾਕਿਸਤਾਨ ਨਾਲੋਂ। ਭਾਰਤ ਦੇ ਤਿੰਨ ਹਜ਼ਾਰ ਜਵਾਨ ਸ਼ਹੀਦ ਹੁੰਦੇ ਆ, ਪਾਕਿਸਤਾਨ ਦੇ ਅਠੱਤੀ ਸੌ ਜਵਾਨ ਸ਼ਹੀਦ ਹੁੰਦੇ ਆ। ਪੰਜ ਸੌ ਚਾਲੀ ਵਰਗ ਕਿਲੋਮੀਟਰ ਤੇ ਪਾਕਿਸਤਾਨ ਕਬਜ਼ਾ ਕਰਦਾ ਹੈ ਇੰਡੀਆ ਦੇ, ਔਰ ਇੰਡੀਆ ਪਾਕਿਸਤਾਨ ਦੇ ਉੱਨੀ ਸੌ ਵੀਹ ਵਰਗ ਕਿਲੋਮੀਟਰ ਤੇ ਕਬਜ਼ਾ ਕਰਦਾ ਹੈ। ਟੈਂਕ ਉਹਨਾਂ ਦੇ ਜ਼ਿਆਦਾ ਬਰਬਾਦ ਕਰਦੇ ਆ ਇੰਡੀਆ ਵਾਲੇ। ਜੇ ਅੰਮ੍ਰਿਤਸਰ ਹੱਥ ਚੋਂ ਨਿਕਲ ਜਾਂਦਾ ਤਾਂ ਸਿਰਫ ਦਰਬਾਰ ਸਾਹਿਬ ਨਹੀਂ, ਖੇਮਕਰਨ, ਗੋਇੰਦਵਾਲ, ਤਰਨਤਾਰਨ, ਖਡੂਰ ਸਾਹਿਬ, ਪਤਾ ਹੀ ਨਹੀਂ ਕਿੰਨੇ ਗੁਰੂ ਘਰ ਆਪਣੇ ਹੱਥੋਂ ਜਾਣੇ ਸੀਗੇ। ਤਾਂ ਸੋਚੋ ਕਿੰਨੀ ਵੱਡੀ ਦੇਣ ਆ ਸਿੱਖ ਪੰਥ ਨੂੰ ਇਸ ਬੰਦੇ ਦੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹਨਾਂ ਨੂੰ ਤਾਂ ਬਹੁਤ ਮੈਡਲ ਦਿੱਤੇ ਹੋਣਗੇ, ਬਹੁਤ ਸ਼ਾਬਾਸ਼ ਮਿਲੀ ਹੋਊਗੀ, ਪਰ ਹੋਇਆ ਥੋੜ੍ਹਾ ਉਲਟ ਸੀ। ਇਹਨਾਂ ਨੂੰ ਬਾਅਦ 'ਚੋਂ ਇਹ ਕਿਹਾ ਗਿਆ ਕਿ ਤੁਸੀਂ ਆਰਡਰ ਕਿਉਂ ਨਹੀਂ ਮੰਨੇ, ਤਾਂ ਲਾਲ ਬਹਾਦਰ ਸ਼ਾਸਤਰੀ ਉਦੋਂ ਦੇ ਪ੍ਰਧਾਨ ਮੰਤਰੀ ਇਹਨਾਂ ਦੇ ਹੱਕ 'ਚ ਆਏ ਸੀਗੇ। ਤਾਂ ਫਿਰ ਇੱਕ ਸਾਲ ਬਾਅਦ ਇਹਨਾਂ ਨੂੰ ਪਦਮ ਭੂਸ਼ਣ ਦਿੱਤਾ ਗਿਆ। ਪਰ ਇੱਕ ਗਿਲਾ ਇਹ ਕਰਦੇ ਨੇ, ਤਾਂ ਸੋਚੋ ਫੌਜ ਦਾ ਇੰਨਾ ਵੱਡਾ ਹੀਰੋ, ਇਹ ਕਹਿੰਦੇ ਜਦੋਂ ਚੁਰਾਸੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ ਤਾਂ ਉਦੋਂ ਮੇਰੇ ਘਰ ਦੇ ਬਾਹਰ ਸੀ I D ਲਾ ਦਿੱਤੀ ਗਈ ਸੀ। ਜਦੋਂ ਦਿੱਲੀ ਚੁਰਾਸੀ 'ਚ ਸਿੱਖਾਂ ਦੀ ਨਸਲਕੁਸ਼ੀ ਹੋਈ ਆ, ਇਹ ਦਿੱਲੀ ਰਹਿੰਦੇ ਸੀਗੇ, ਉਦੋਂ ਇਹਨਾਂ ਦੇ ਘਰ ਤੇ ਵੀ ਦੰਗਾ ਕਰਨ ਵਾਲਿਆਂ ਨੇ ਅਟੈਕ ਕੀਤਾ। ਸੋਚੋ, ਇਹਨਾਂ ਨੇ ਇੱਕ ਬੰਦੂਕ ਆਪਦੇ ਹੱਥ 'ਚ ਲਈ, ਇੱਕ ਆਪਣੀ ਬੇਟੀ ਦੇ ਹੱਥ 'ਚ ਦਿੱਤੀ। ਫਿਰ ਇਹਨਾਂ ਦੇ ਘਰ ਦੇ ਵੱਲ ਕਿਸੇ ਨੇ ਦੇਖਿਆ ਨਹੀਂ। ਇੱਕ ਹੋਰ ਇਹਨਾਂ ਦਾ ਯੋਗਦਾਨ ਸੀਗਾ, ਜਦੋਂ ਚੁਰਾਸੀ 'ਚ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ, ਜਿਹੜੇ ਫੌਜੀ, ਜਿਨ੍ਹਾਂ ਨੂੰ ਆਪਾਂ ਧਰਮੀ ਫੌਜੀ ਕਹਿੰਦੇ ਆ, ਜਿਹੜੇ ਫੌਜ ਛੱਡ ਕੇ ਆ ਗਏ ਸੀਗੇ, ਫੌਜ ਨੇ ਉਹਨਾਂ ਦੇ ਕੋਰਟ ਮਾਰਸ਼ਲ ਕੀਤੇ, ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਆਂ, ਤਾਂ ਇਹ ਉਹਨਾਂ ਦਾ ਪੱਖ ਰੱਖਣ ਗਏ ਸੀਗੇ। ਇਹ ਕਹਿੰਦੇ ਸੀ ਕਿ ਮੈਂ ਉਹਨਾਂ ਦੇ ਕੇਸ 'ਚ ਮੈਂ ਉਹਨਾਂ ਦੀ ਆਵਾਜ਼ ਬਣੂੰਗਾ। ਇੱਕ ਬਹਾਦਰੀ ਦਾ ਤੁਹਾਨੂੰ ਇਹਨਾਂ ਦਾ ਕਿੱਸਾ ਹੋਰ ਦੱਸਦਾ ਮੈਂ। ਇਹ ਜੰਗ ਤੋਂ ਕਾਫੀ ਟਾਈਮ ਪਹਿਲਾਂ ਜਦੋਂ ਵਿਸ਼ਵ ਯੁੱਧ ਹੋਇਆ ਤਾਂ ਇਹ ਉਹ ਵਿਸ਼ਵ ਯੁੱਧ 'ਚ ਹਿੱਸਾ ਲੈ ਰਹੇ ਸੀ। ਇਹ ਸੀਗੇ ਮਲੇਸ਼ੀਆ, ਤੇ ਜਾਪਾਨ ਨੇ ਇਹਨਾਂ ਨੂੰ ਬੰਦੀ ਬਣਾ ਲਿਆ ਸੀਗਾ ਤੇ ਢਾਈ ਸਾਲ ਤਸ਼ੱਦਦ ਕਰੀ ਗਏ ਇਹਨਾਂ ਤੇ। ਇਹਨਾਂ ਦੇ ਸਿਰ 'ਚ ਕਹਿੰਦੇ ਇੱਕ ਸਟੀਲ ਦਾ ਟੁਕੜਾ ਮਰਦੇ ਦਮ ਤੱਕ ਰਿਹਾ, ਡਾਕਟਰ ਕੱਢ ਨਹੀਂ ਪਾਏ। ਇੱਕ ਬਿਮਾਰੀ ਹੋ ਗਈ ਸੀ ਇਹਨਾਂ ਨੂੰ, ਬੈਰੀ ਬੈਰੀ, ਦਿਲ ਦਾ ਰੋਗ। ਜਦੋਂ ਉੱਨੀ ਸੌ ਪੈਂਹਠ ਦੀ ਜੰਗ ਲੜ ਰਹੇ ਸੀ ਉਦੋਂ ਵੀ ਇਹ ਉਹਨਾਂ ਨੂੰ ਦਿਲ ਦਾ ਰੋਗ ਸੀਗਾ।
ਪਰਵਾਹ ਹੀ ਨਹੀਂ ਕੀਤੀ ਇਹਨਾਂ ਨੇ ਕਦੇ। ਤਾਂ ਇਹਨਾਂ ਦੀ ਜਿਹੜੀ ਬਹਾਦਰੀ ਆ, ਉਹਨੂੰ ਸਲੂਟ ਕਰਨਾ ਚਾਹੀਦਾ ਆਪਾਂ ਨੂੰ। ਜਦੋਂ ਵੀ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ, ਤਾਂ ਆਪਾਂ ਇਹ ਸਿੱਖ ਯੋਧੇ ਨੂੰ ਜ਼ਰੂਰ ਯਾਦ ਕਰਿਆ ਕਰੋ।